ਤੇ ਸਾਨੂੰ ਪੰਜ ਚਾਰ ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ, ਨਾ ਸਾਨੂੰ ਬਾਹਰੋਂ ਕੋਈ ਆਸ ਹੈ, ਨਾ ਸਾਡੇ ਬੱਚਿਆਂ ਦੀ ਆਸ ਹੈ। ਹਾਲਾਤ ਇਹੋ ਹੀ ਦੱਸੇ ਵੀ ਵੇਖੋ ਚਾਰ ਚੁਫੇਰੇ ਕੀ ਬਣਿਆ ਵਾ, ਸਾਡੇ ਨਾਲ ਸਾਡੇ ਸਾਥ ਦਿਓ, ਸਾਡਾ ਬੰਨ ਬੰਨੋ।
ਅਜੇ ਤੱਕ ਸਾਡੇ ਕੋਲ ਕੋਈ ਮੰਤਰੀ ਨਹੀਂ ਪੁੱਜਿਆ, ਅੱਜ ਆਏ ਨੇ, ਉਹਨਾਂ ਸੋਹਣੀ ਗੱਲ ਸੁਣੀ ਹੈ ਸਾਡੀ, ਮਨ ਖੁਸ਼ ਹੋਏ ਨੇ।
ਕੀ ਮੁਸ਼ਕਲਾਂ ਦੱਸੀਆਂ?
ਤਾਂ ਮੁਸ਼ਕਲਾਂ ਸਾਡੀਆਂ ਸਾਰੀਆਂ ਵੇਖੋ, ਸਾਡੇ ਕੋਲ ਫਸਲ ਨਹੀਂ ਗੀ ਹੈਗੀ।
ਚੌਂਤੀ ਪਿੰਡ ਪ੍ਰਭਾਵਿਤ ਹੋਏ ਨੇ। ਸਾਨੂੰ ਦੋਹਰੀ ਔਰ ਤੇਹਰੀ ਮਾਰ ਪੈਂਦੀ ਹੈ ਹੜ੍ਹਾਂ ਦੀ। ਉਹ ਕਿਵੇਂ? ਸਾਨੂੰ ਉਹ ਮੁਆਵਜ਼ਾ ਵੀ ਨਹੀਂ ਮਿਲਦਾ ਕਿਉਂਕਿ ਗਰਦੌਰੀ ਸਾਡੇ ਨਾਮ ਨਹੀਂ। ਰਾਹੁਲ ਗਾਂਧੀ ਜੀ ਨੇ ਕਿਹਾ ਇਹ ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ।
ਅੱਛਾ, ਲਿਸਟਾਂ ਭੇਜ।
ਦੇਖੋ, ਸਾਹਮਣੇ ਰਾਹੁਲ ਗਾਂਧੀ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤਾਂ ਕਾਫਲੇ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਕਿਸਾਨਾਂ ਦੇ ਨਾਲ ਮੁਲਾਕਾਤ ਕਰਨਗੇ, ਕਿਸਾਨਾਂ ਦੀ ਸਮੱਸਿਆ ਸੁਣਨਗੇ। ਸਾਹਮਣੇ ਤਸਵੀਰ ਤੁਹਾਨੂੰ ਡੇਰਾ ਬਾਬਾ ਨਾਨਕ ਹਲਕੇ ਦਾ ਪਿੰਡ ਹੈ ਗੁਰਚੱਕ, ਤਾਂ ਗੁਰਚੱਕ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਿਸਾਨਾਂ ਦਾ ਹੋਇਆ। ਤਾਂ ਇਸ ਤਰ੍ਹਾਂ ਦੀ ਤਸਵੀਰ ਤੁਹਾਨੂੰ ਪੰਜਾਬ ਦੇ ਹੋਰ ਵੀ ਕਈ ਇਲਾਕਿਆਂ ਦੇ ਵਿੱਚੋਂ ਦੇਖਣ ਨੂੰ ਮਿਲ ਸਕਦੀ ਹੈ। ਐਮਪੀ ਸੁਖਜਿੰਦਰ ਸਿੰਘ ਰੰਧਾਵਾ ਹਾਲਾਤ ਦਿਖਾ ਰਹੇ ਨੇ ਕਿ ਹਲੇ ਵੀ ਜਿਹੜੀ ਖੇਤਾਂ ਦੇ ਖਤਮ ਹੋ ਗਈ, ਰੇਤ ਕਈ ਕਈ ਫੁੱਟ ਭਰ ਗਿਆ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਰਾਹੁਲ ਗਾਂਧੀ ਅੱਗੇ ਵੱਲ ਆ ਰਹੇ ਨੇ ਤਾਂ ਕਿਸਾਨਾਂ ਦੇ ਨਾਲ ਮੁਲਾਕਾਤ ਕਰਨਗੇ।
ਪੈਲੀ 'ਚ ਹੀ ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਤੇ ਸਾਨੂੰ ਪੰਜ ਚਾਰ ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ, ਨਾ ਸਾਨੂੰ ਬਾਹਰੋਂ ਕੋਈ ਆਸ ਹੈ, ਨਾ ਸਾਡੇ ਬੱਚਿਆਂ ਦੀ ਆਸ ਹੈ। ਤੇ ਹਾਂਜੀ, ਉਹਨਾਂ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ, ਤੇ ਬੱਚਿਆਂ ਨੇ ਬਹੁਤ ਵਧੀਆ ਦੱਸਿਆ ਉਹਨਾਂ ਨੇ।
ਕੀ ਕਹਿੰਦੇ ਫਿਰ ਰਾਹੁਲ ਗਾਂਧੀ?
ਹਾਲਾਤ ਸੀ ਤੁਸੀਂ ਦੱਸੇ ਉਹਨਾਂ ਨੂੰ?
ਹਾਂਜੀ,
ਕੀ ਹਾਲਾਤ ਦੱਸੇ?
ਹਾਲਾਤ ਇਹੋ ਹੀ ਦੱਸੇ ਵੀ ਵੇਖੋ ਚਾਰ ਚੁਫੇਰੇ ਕੀ ਬਣਿਆ ਵਾ, ਸਾਡੇ ਨਾਲ ਸਾਡੇ ਸਾਥ ਦਿਓ, ਸਾਡਾ ਬੰਨ ਬੰਨੋ।
ਅਸੀਂ ਰਘਬੀਰ ਕੌਰ।
ਕੀ ਗੱਲਬਾਤ ਹੋਈ ਰਾਹੁਲ ਗਾਂਧੀ ਨਾਲ?
ਰਾਹੁਲ ਗਾਂਧੀ ਨੇ ਬੱਚਿਆਂ ਨੇ ਗੱਲ ਸੁਣੀ ਕੀਤੀ ਆ, ਸੁਣੀ ਆ, ਬਹੁਤ ਸੋਹਣੀ ਗੱਲ ਉਹਨਾਂ ਕੀਤੀ ਆ, ਸੁਣੀ ਵੀ ਆ।
ਹੂੰ। ਕੀ ਕਹਿੰਦੇ?
ਹੈਂ, ਉਹਨਾਂ ਸੁਣਿਆ ਬੱਚਿਆਂ ਦੇ ਨਾਲ ਜੋ ਉਹਨਾਂ ਕਿਹਾ, ਬੱਚਿਆਂ ਦੀ ਸੁਣੀ, ਪੂਰੀ ਸੁਣੀ ਆ। ਅਜੇ ਤੱਕ ਸਾਡੇ ਕੋਲ ਕੋਈ ਮੰਤਰੀ ਨਹੀਂ ਪੁੱਜਿਆ, ਅੱਜ ਆਏ ਨੇ, ਉਹਨਾਂ ਸੋਹਣੀ ਗੱਲ ਸੁਣੀ ਹੈ ਸਾਡੀ, ਮਨ ਖੁਸ਼ ਹੋਏ ਨੇ।
ਕੀ ਮੁਸ਼ਕਲਾਂ ਦੱਸੀਆਂ?
ਤਾਂ ਮੁਸ਼ਕਲਾਂ ਸਾਡੀਆਂ ਸਾਰੀਆਂ ਵੇਖੋ, ਸਾਡੇ ਕੋਲ ਫਸਲ ਨਹੀਂ ਗੀ ਹੈਗੀ, ਸਾਡੇ ਕੋਲ ਜੋਬ ਨਹੀਂ ਬੱਚਿਆਂ ਦੀ ਹੈਗੀ, ਅਸੀਂ ਫਸਲ ਦੇ ਸਿਰ 'ਤੇ ਹੈਗੇ ਹਾਂ। ਜੋ ਫਸਲ ਸਾਡੀ ਨਹੀਂ ਰਹਿੰਦੀ ਤਾਂ ਅਸੀਂ ਬੱਚੇ ਸਾਡੀ ਪਰੇਸ਼ਾਨੀਆਂ ਸਾਡੀ ਪਰੇਸ਼ਾਨੀਆਂ ਫਿਰ ਪੂਰੀਆਂ ਇਹੋ ਕਰ ਸਕਦੇ ਸਰਕਾਰ ਹੀ।
ਨਾਮ ਵੀ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ ਹੈ।
ਬਾਬਾ ਜੀ, ਕ- ਕੌਣ ਆਇਆ ਸੀ, ਕੀ ਗੱਲਬਾਤ ਹੋਈ?
ਦੇਖੋ, ਸ੍ਰੀ ਰਾਹੁਲ ਗਾਂਧੀ ਜੀ ਆਏ ਸੀ, ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸੀ, ਬਾਜਵਾ ਸਾਹਿਬ ਸੀ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸੀ, ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਆ, ਜਿੱਥੇ ਵੀ ਕਿਤੇ ਜ਼ਰੂਰਤ ਹੈ ਬੜੀ ਉਹਨਾਂ ਨੇ ਸੇਵਾ ਕੀਤੀ ਸਾਰੀ ਲੀਡਰਸ਼ਿਪ ਨੇ।
ਹੂੰ। ਹੂੰ।
ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ ਚੌਂਤੀ ਪਿੰਡ ਪ੍ਰਭਾਵਿਤ ਹੋਏ ਨੇ। ਸਾਨੂੰ ਦੋਹਰੀ ਔਰ ਤੇਹਰੀ ਮਾਰ ਪੈਂਦੀ ਹੈ ਹੜ੍ਹਾਂ ਦੀ। ਉਹ ਕਿਵੇਂ? ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਅਲਾਟ ਹੋਈਆਂ ਸੀ ਸਾਡੇ ਬਜ਼ੁਰਗਾਂ ਨੂੰ, ਉਹ ਜ਼ਮੀਨਾਂ ਇੰਦਰਾ ਗਾਂਧੀ ਨੇ ਜਦੋਂ ਅਲਾਟ ਕੀਤੀਆਂ ਤਾਂ ਇਹਨਾਂ ਨੇ, ਬਾਦਲ ਸਾਹਿਬ ਨੇ ਸਾਨੂੰ ਕਿਹਾ ਕਿ ਪਝੱਤਰ ਸੌ ਰੁਪਈਆ ਪਰ ਏਕੜ ਜਮ੍ਹਾਂ ਕਰਾਓ, ਤੁਹਾਡਾ ਨਾਮ ਕਰ ਦੇਣੇ ਰਜਿਸਟਰੀਆਂ। ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਉਹ ਜ਼ਮੀਨਾਂ ਤੋੜਤੀਆਂ। ਸਾਨੂੰ ਉਹ ਮੁਆਵਜ਼ਾ ਵੀ ਨਹੀਂ ਮਿਲਦਾ ਕਿਉਂਕਿ ਉਹ ਗਰਦੌਰੀ ਸਾਡੇ ਨਾਮ ਨਹੀਂ। ਦੂਜੀਆਂ ਜ਼ਮੀਨਾਂ ਦਾ ਸਾਨੂੰ ਉੱਨੀ ਚ ਮਿਲਿਆ ਉਦੋਂ, ਚਲੋ ਕਾਂਗਰਸ ਸਰਕਾਰ ਸਮੇਂ, ਤੇਈ ਚ ਨਹੀਂ ਮਿਲਿਆ, ਐਰਕੀ ਤਾਂ ਚਲੋ ਕੋਈ ਆਸ ਹੀ ਨਹੀਂ ਗੀ। ਇੱਕ ਤਾਂ ਉਹਨਾਂ ਦਾ ਸਾਨੂੰ ਮੁਆਵਜ਼ਾ ਜਿਹੜਾ ਉਹ ਨਹੀਂ ਮਿਲਦਾ, ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਂ ਤੇ ਪੱਕੀਆਂ ਹੋਣੀਆਂ ਚਾਹੀਦੀਆਂ। ਫਿਰ ਇਹਨਾਂ ਨੇ ਕੀ ਕੀਤਾ ਪਿਛਲੀ ਵਾਰੀ ਕਿ ਪੰਜ ਰਾਹੁਲ ਗਾਂਧੀ ਨੇ ਸਾਡੀ ਗੱਲ ਧਿਆਨ ਨਾਲ ਸੁਣੀ, ਜਿਹੜੀ ਮੈਂ ਉਹਨਾਂ ਨੂੰ ਦੱਸੀ ਵੀ ਉਹ ਤੁਹਾਨੂੰ ਦੱਸ ਰਿਹਾ।
ਰਾਹੁਲ ਗਾਂਧੀ ਨੇ ਕਿਹਾ ਫਿਰ ਤੁਹਾਨੂੰ?
ਉਸ ਤੋਂ ਬਾਅਦ ਪੰਜ ਏਕੜ ਦਾ ਫੰਡਾ ਸੀ ਵੀ ਪੰਜ ਏਕੜ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ। ਹੁਣ ਨੁਕਸਾਨ ਤਾਂ ਵੀਹ ਤੀਹ ਏਕੜ ਵਾਲੇ ਦਾ ਵੀ ਹੁੰਦਾ, ਉਹਦਾ ਵੀ ਖਰਚਾ ਹੁੰਦਾ। ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋਈ ਸਾਫ਼ ਸਫਾਈ, ਕੋਈ ਖਲਾਈ ਨਹੀਂ ਹੋਈ, ਦਰਿਆ ਉੱਚੇ ਹੋਏ ਨੇ, ਜ਼ਮੀਨਾਂ ਨੀਵੀਆਂ, ਓਵਰਫਲੋ ਹੋ ਜਾਂਦਾ। ਉਹਨਾਂ ਨੇ ਜਿੰਨੀ ਸਾਡੀ ਲੀਡਰਸ਼ਿਪ ਨਾਲ ਆਈ ਆ, ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ, ਰੰਧਾਵਾ ਜੀ, ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾਂ ਨੇ, ਜੋ ਇਸ ਏਰੀਆ ਦੀਆਂ ਨੇ, ਜੋ ਜੀਰਾ ਹਲਕਾ ਦੀਆਂ, ਫਿਰੋਜ਼ਪੁਰ ਦੀਆਂ, ਉਹ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ। ਅਸੀਂ ਉਹਨਾਂ ਦੇ ਰਾਹੁਲ ਗਾਂਧੀ ਜੀ ਨੇ ਕਿਹਾ ਜੀ ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ, ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ, ਤੁਹਾਡਾ ਪ੍ਰੋਪਰ ਹੱਲ ਕਰਾਂਗਾ।
ਰਾਹੁਲ ਨੇ ਕਿਹਾ? ਅੱਛਾ, ਲਿਸਟਾਂ ਭੇਜ ਦਿਓ।
ਅੱਜ ਅਸੀਂ ਆਵਾਜ਼ ਉਠਾਵਾਂਗੇ, ਤੁਹਾਡੀ ਲੜਾਈ ਲੜਾਂਗੇ। ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ, ਅਸੀਂ ਇਹ ਤੁਹਾਡੇ ਹੱਲ ਜਿਹੜੇ ਉਹ ਪਹਿਲ ਦੇ ਆਧਾਰ ਤੇ।